ਕਿੱਦਾਂ ਵੀ ਸਾਰੇ ਜਾਣੇ ਹੋ ਠੀਕ ਠਾਕ ਹੋਵੋਗੇ। ਇੱਕ ਨਵੀਂ ਵੀਡੀਓ 'ਚ ਫੇਰ ਤੁਹਾਡਾ ਸਵਾਗਤ ਕਰਦਾ। ਜਿਹੜੇ ਭੈਣ ਭਰਾਵਾਂ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ ਤਾਂ ਜਰੂਰ ਸਬਸਕ੍ਰਾਈਬ ਕਰਿਓ, ਤੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਹੋਰ ਵੀ ਨਵੀਂ ਤੋਂ ਨਵੀਂ ਅਪਡੇਟ ਮਿਲਦੀ ਰਿਹਾ ਕਰੂਗੀ ਇਸ ਚੈਨਲ ਤੋਂ। ਤੇ ਥੋੜੇ ਕੁ ਦਿਨਾਂ ਦੀ ਹੋਰ ਗੱਲ ਆ, ਤੇ ਉਸ ਤੋਂ ਬਾਅਦ ਆਪਾਂ ਲਾਈਵ ਕਾਲਿੰਗ ਸਟਾਰਟ ਕਰ ਦੇਣੀ ਆ। ਤੇ ਮੈਂ ਸਟਾਰਟਿੰਗ 'ਚ ਇੱਕ ਗੱਲ ਕਹਿਣਾ ਚਾਹੁੰਦਾ ਵੀ ਜਿਹੜੇ ਭੈਣ ਭਰਾ ਨੂੰ ਗੱਲ ਸਮਝ ਲੱਗਦੀ ਹੁੰਦੀ ਆ, ਬਹੁਤ ਵਧੀਆ ਗੱਲ ਆ। ਜਿਹਨੂੰ ਨਹੀਂ ਪਤਾ ਹੈਗਾ, ਥੱਲੇ ਆ ਕੇ ਕੋਈ ਨੈਗੇਟਿਵ ਕਮੈਂਟ ਕਰਨ ਦੀ ਲੋੜ ਨਹੀਂ ਹੈਗੀ। ਕਹੋ ਵੀ ਟੈਨਸ਼ਨ ਚਾੜ ਰਹੇ ਹੋ, ਵੀ ਇੱਥੇ ਇਹਨਾਂ ਨੂੰ ਕੁਝ ਪਤਾ ਨਹੀਂ ਹੈਗਾ, ਤੇ ਵੀ ਇੰਡੀਆ 'ਚ ਜਿਹੜੇ ਭੈਣ ਭਰਾ ਬੈਠੇ ਨੇ ਤੇ ਉਹਨਾਂ ਨੂੰ ਟੈਨਸ਼ਨ ਚਾੜ ਰਹੇ ਹੋ। ਇੱਕ ਬੰਦਾ ਆ ਕੇ ਕਮੈਂਟ ਕਰ ਦਿੰਦਾ ਵੀ ਤੁਸੀਂ ਟੈਨਸ਼ਨ ਚਾੜ ਦਿੰਦੇ। ਜੇ ਤੈਨੂੰ ਉਸ ਨੂੰ ਵੀਰ ਭਾਈ ਨੂੰ ਮੈਂ ਕਹਿਣਾ ਚਾਹੁੰਦਾ, ਜੇ ਤੈਨੂੰ ਇਹ ਵੀਡੀਓ ਨਹੀਂ ਚੰਗੀ ਲੱਗਦੀ ਹੈਗੀ ਤੇ ਇਦੋਂ ਵਧੀਆ ਤੂੰ ਸਾਈਡ ਤੇ ਹੋ ਜਾ ਕਰ, ਛੱਡ ਦਿਆ ਕਰ, ਨੈਗੇਟਿਵ ਕਮੈਂਟ ਕਰਨ ਦੀ ਲੋੜ ਨਹੀਂ ਹੈਗੀ, ਠੀਕ ਆ। ਪਹਿਲਾਂ ਆਪਣਾ YouTube channel check ਕਰ ਲਿਆ ਕਰੋ ਵੀ ਕਿੱਥੋਂ ਕਿਵੇਂ ਤੋਂ ਕਿਵੇਂ ਆਪਾਂ ਵੀਡੀਓ ਬਣਾਉਂਦੇ ਆ, ਠੀਕ ਆ। ਉਸ ਤੋਂ ਬਾਅਦ ਕਮੈਂਟ ਕਰ ਦਿਆ ਕਰੋ ਨੈਗੇਟਿਵ, ਚੰਗਾ ਨਹੀਂ ਲੱਗਦਾ ਹੈਗਾ। ਉਸ ਬੰਦੇ ਨੇ italy ਜਾਣਾ ਨਹੀਂ ਹੁੰਦਾ ਹੈਗਾ, ਪਿੰਡ ਬੈਠਾ ਹੀ ਕਮੈਂਟ ਕਰ ਦਿੰਦਾ ਵੀ ਹਾਂ ਵੀ ਤੁਸੀਂ ਟੈਨਸ਼ਨ ਚਾੜ ਰਹੇ ਹੋ, ਠੀਕ ਆ। ਮੈਂ ਮਾਫੀ ਚਾਹੁੰਦਾ ਇਹਦੇ ਲਈ, ਪਰ ਜਿਹੜੀ ਗੱਲ ਸਹੀ ਆ ਤੇ ਸਹੀ ਆ। ਜਿਹਨੂੰ ਨਹੀਂ ਚੰਗੀ ਲੱਗਦੀ ਹੈਗੀ ਵੀਡੀਓ ਤੋਂ ਛੱਡ ਸਕਦਾ ਹੁੰਦਾ, ਨੈਗੇਟਿਵ ਕਮੈਂਟ ਕਰਨ ਦੀ ਲੋੜ ਨਹੀਂ ਹੈਗੀ, ਠੀਕ ਆ। ਨਹੀਂ ਤਾਂ ਤੁਸੀਂ ਆਪਦਾ ਇੱਕ ਚੈਨਲ ਹੋਰ ਖੋਲ੍ਹ ਕੇ ਤੁਸੀਂ ਕਹਿਣ ਦਾ ਇਹ ਸਹੀ ਇਨਫੋਰਮੇਸ਼ਨ ਦੇ ਦਿਆ ਕਰੋ। ਜੇ ਤੁਹਾਡੇ ਤੁਹਾਨੂੰ ਸਾਡੇ ਨਾਲੋਂ ਮੇਰੇ ਨਾਲੋਂ ਵੱਧ ਇਨਫੋਰਮੇਸ਼ਨ ਦਾ ਪਤਾ ਹੁੰਦਾ, ਮੈਂ ਇਹ ਕਹਿ ਦਿੰਦੀ ਹੈਗਾ ਮੈਂ ਪਰਫੈਕਟ ਹਾਂ, ਪਰ ਕੋਸ਼ਿਸ਼ ਕਰੀਦੀ ਹੈ ਬੈਟਰ ਬਣਨ ਦੀ। ਤੇ ਅੱਜ ਖੁਸ਼ਖਬਰੀ ਲੈ ਕੇ ਆਇਆ, ਛੇ ਅਪ੍ਰੈਲ ਨੂੰ ਸਾਲ ਵਾਲੇ ਪੇਪਰ ਬਹੁਤ ਨਿਕਲੇ ਨੇ। ਮੈਂ ਸਾਈਡ ਤੇ ਫੋਟੋ ਵੀ ਲਾ ਦੇਣੀ ਆ, ਤੇ ਬਹੁਤ ਜਾਣਿਆਂ ਨੂੰ nulla osta ਮਿਲ ਵੀ ਗਏ ਹੋਣਗੇ, ਕੁਝ ਕੁ ਦੇ ਰਹਿ ਗਏ ਹੋਣਗੇ। ਉਹ ਨੌ ਮਹੀਨੇ ਵਾਲੇ, ਆਪਣੇ ਸਾਲ ਵਾਲੇ, ਡੋਮੈਸਟਿਕ ਵਾਲੇ ਤਿੰਨੇ ਪੇਪਰ ਨਿਕਲੇ ਨੇ। ਪਰ ਚੱਕਰ ਇੱਥੇ ਇਹ ਆ, ਤੇ ਇੱਥੇ ਇਹ ਭੈਣ ਭਰਾ ਨਾ ਸਮਝਿਓ ਵੀ ਸਾਨੂੰ ਇੱਕ ਪੇਜ ਵਾਲਾ nulla osta ਮਿਲਿਆ, ਪਤਾ ਨਹੀਂ ਇਹ ਨੌ ਮਹੀਨੇ ਵਾਲਾ nulla osta। ਮੈਂ ਤੁਹਾਨੂੰ ਦੱਸ ਦਵਾਂ, ਜਿਹੜੇ ਐਤਕੀ ਪੇਪਰ ਆਏ ਨੇ, ਸਾਲ ਵਾਲੇ ਪੇਪਰ ਵੀ ਇੱਕ ਪੇਜ ਵਾਲੇ ਆਏ ਨੇ, ਜਿਵੇਂ ਕੋਲਦਰੀਤੀ ਵਾਲਾ ਪੇਪਰ ਹੁੰਦਾ, ਠੀਕ ਆ। ਮੈਂ ਸਾਈਡ ਤੇ ਫੋਟੋ ਵੀ ਲਾ ਦੇਣੀ ਹੈ, ਇਹ ਹੈਗਾ ਸਾਲ ਵਾਲਾ ਪੇਪਰ ਆ, ਠੀਕ ਆ। ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ, ਇਹ ਨਾ ਸਮਝੋ ਵੀ ਤਿੰਨ ਪੇਜਾਂ ਵਾਲੇ ਜੀ ਸਾਲ ਵਾਲੇ ਹੁੰਦੇ ਨੇ, ਡੋਮੈਸਟਿਕ ਵਾਲੇ ਹੁੰਦੇ ਨੇ ਤਿੰਨ ਪੇਜਾਂ ਦੇ, ਪਰ ਇੱਕ ਪੇਜ ਵਾਲਾ ਵੀ ਆਪਣਾ ਸਾਲ ਵਾਲਾ ਪੇਪਰ ਹੁੰਦਾ। ਮੈਂ ਸਾਈਡ ਤੇ ਲਾ ਦੇਣਾ, ਠੀਕ ਆ। ਬਾਕੀ ਦੂਜੇ ਨੰਬਰ ਤੇ ਗੱਲ ਹੈਗੀ ਆ, ਅਪੋਇੰਟਮੈਂਟਾਂ ਬਹੁਤ ਭੈਣ ਭਰਾਵਾਂ ਨੇ ਬੁੱਕ ਕਰ ਲਈਆਂ ਹੋਣਗੀਆਂ, ਕਿਉਂਕਿ ਕੱਲ੍ਹ ਕੁ ਅਪੋਇੰਟਮੈਂਟਾਂ ਖੁੱਲ੍ਹੀਆਂ ਹੋਈਆਂ ਸੀ ਆਪਣੀ ਨੌ ਮਹੀਨੇ ਵਾਲੀਆਂ, ਸਾਲ ਵਾਲੀਆਂ, ਡੋਮੈਸਟਿਕ ਵਾਲੀਆਂ, ਜਿਨ੍ਹਾਂ ਨੇ ਵੀ ਆਪਣੇ nulla osta ਮਿਲੇ, ਨਾਲ ਦੀ ਨਾਲ ਅਪੋਇੰਟਮੈਂਟਾਂ ਜਿਨ੍ਹਾਂ ਨੇ ਬੁੱਕ ਕਰ ਲਈਆਂ, ਬਹੁਤ ਵਧੀਆ। ਕਿਤੇ ਇਹ ਚੱਕਰਾਂ 'ਚ ਨਾ ਫਿਰੀ ਜਾਇਓ ਵੀ ਹਾਂ ਵੀ ਸਾਨੂੰ ਜੁਲਾਈ ਜਾਂ ਆਪਣੇ ਮਈ ਜੂਨ ਦੀ ਮਿਲ ਜੂਗੀ, ਜੁਲਾਈ ਦੀ ਮਿਲ ਜੂਗੀ, ਅਸੀਂ ਲੇਟ ਇੰਨੇ ਹੋ ਜਾਣਾ ਵੀ ਸਾਡਾ nulla osta expire ਹੋ ਜਾਣਾ। ਕਿਸੇ ਦੇ ਚੱਕਰਾਂ 'ਚ ਤੁਸੀਂ ਰਹਿ ਜਾਵੋ ਤੇ ਇਹ ਵੀ ਕਿਤੇ ਡੇਟਾਂ ਲੰਘਾ ਨਾ ਲਿਓ। ਜਿਹੜੀ ਤੁਹਾਨੂੰ ਡੇਟ ਮਿਲਦੀ ਹੈ, ਵੈਬ ਫਾਰਮ ਭਰ ਦਿਓ, ਤੁਸੀਂ ਆਪਦੀ ਅਪੋਇੰਟਮੈਂਟ ਬੁੱਕ ਕਰ ਲਓ, ਠੀਕ ਆ। ਇੱਥੇ ਕੋਈ ਹੱਲ ਨਹੀਂ ਹੈਗਾ ਵੀ ਮਈ ਜੂਨ 'ਚ ਮਿਲ ਜੂਗੀ ਜਾਂ ਜੁਲਾਈ 'ਚ ਮਿਲ ਜੂਗੀ, ਉਹ ਸੀਨ ਨਹੀਂ ਹੈਗਾ ਇੱਥੇ। ਪੈਸੇ ਖਰਾਬ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ, ਆਪਦਾ ਟਾਈਮ ਖਰਾਬ ਕਰ ਲਓ, ਉਹਦਾ ਕੋਈ ਫਾਇਦਾ ਨਹੀਂ, ਠੀਕ ਆ।
ਕਿਉਂਕਿ ਇੱਥੇ ਪਤਾ ਕੀ ਹੁੰਦਾ, ਜਿਵੇਂ ਤੁਸੀਂ ਕਿਸੇ ਬੰਦੇ ਨੂੰ ਕਹਿ ਤਾ ਵੀ ਹਾਂ ਵੀ ਅਪੋਇੰਟਮੈਂਟ ਅਸੀਂ ਚੁਕਾਉਣੀ ਆ, ਵੀ ਸਾਨੂੰ ਪਹਿਲਾਂ ਦਵਾ ਦੇ, ਬੰਦਾ ਕਹਿ ਦਿੰਦਾ ਮਈ ਜੂਨ ਤੇ ਮਈ ਜੂਨ ਦੀ ਦਵਾ ਦਿੰਦਾ ਮੈਂ ਤੁਹਾਨੂੰ, ਤੁਸੀਂ ਕਹਿੰਦੇ ਹੋ ਠੀਕ ਆ। ਉਹ ਪਤਾ ਕੀ ਕਰੂਗਾ, ਜਿਵੇਂ ਵੈਬ ਫਾਰਮ ਭਰਤਾ, ਨੋਰਮਲ ਤੁਹਾਨੂੰ ਅਪੋਇੰਟਮੈਂਟ ਦਵਾਤੀ, ਆਪਣੇ ਨੌਵੇਂ ਦਸਵੇਂ ਮਹੀਨੇ 'ਚ ਜਿਹੜੀ ਤੁਹਾਨੂੰ ਮਿਲੂਗਾ ਕਨਫਰਮ ਲੈਟਰ, ਉਹ 'ਤੇ ਆਊਗਾ ਅਤੇ ਉਹਦੇ ਡੇਟ ਐਡਿਟ ਕਰਕੇ ਤੁਹਾਨੂੰ ਦੇ ਦੂਗਾ ਵੀ ਹਾਂ ਵੀ ਆਹ ਤੁਹਾਡੀ ਮਈ ਦੀ ਡੇਟ ਆ ਜਾਂ ਜੂਨ ਜੁਲਾਈ ਦੀ ਡੇਟ ਆ। ਉਦੋਂ ਬਾਅਦ ਪਤਾ ਕੀ ਹੋਣਾ, ਟਾਈਮ 'ਤੇ ਆ ਕੇ ਉਹ ਬੰਦੇ ਨੇ ਕਹਿਣਾ ਵੀ ਅੰਬੈਸੀ ਵੱਲੋਂ ਵੀ ਰੀਸ਼ਡਿਊਲ ਕਰਤੀ, ਵੀ ਡੇਟ ਅੱਗੇ ਵਧਾਤੀ, ਵੀ ਅਕਤੂਬਰ ਮਹੀਨੇ 'ਚ ਡੇਟ ਚਲੀ ਗਈ। ਉੱਥੇ ਤੁਸੀਂ ਕੁਛ ਕਰ ਨਹੀਂ ਸਕਦੇ ਹੈਗੇ, ਕਿਉਂਕਿ ਤੁਸੀਂ ਪੈਸੇ ਦਿੱਤੇ ਹੁੰਦੇ ਨੇ। ਤੁਹਾਨੂੰ ਇਹ ਹੁੰਦਾ ਵੀ ਚੱਲ ਠੀਕ ਆ, ਹੁਣ ਅਸੀਂ ਕੀ ਕਰ ਸਕਦੇ ਹਾਂ। ਪੈਸੇ ਖਰਾਬ ਕਰਨ ਦਾ ਕੋਈ ਫਾਇਦਾ ਹੈ ਨਹੀਂ ਗਾ। ਜਿਹੜੀ ਅਪੋਇੰਟਮੈਂਟ ਮਿਲਦੀ ਆ, ਸਿਸਟਮ ਦੇ ਸਹਾਰੇ ਮਿਲਦੀ ਆ, ਵੈਰੀਫਿਕੇਸ਼ਨ ਹੋਊਗੀ ਫਿਰ ਤੁਹਾਨੂੰ ਅਪੋਇੰਟਮੈਂਟ ਮਿਲੂਗੀ। ਇਹ ਗੱਲ ਦਾ ਧਿਆਨ ਰੱਖਿਓ ਸਾਰੇ ਭੈਣ ਭਰਾ, ਠੀਕ ਆ। ਉਸ ਤੋਂ ਬਾਅਦ ਫੈਮਿਲੀ ਵਾਲੀਆਂ ਅਪੋਇੰਟਮੈਂਟਾਂ ਕੁਝ ਕੁ ਦਿਨਾਂ ਤੱਕ ਖੁੱਲ੍ਹਣ ਵਾਲੀਆਂ ਨੇ, ਆਹ ਮਹੀਨੇ 'ਚ ਉਮੀਦ ਹੈਗੀ ਆ, ਕਿਉਂਕਿ ਪਹਿਲਾਂ ਜਿਹੜੀ ਦਸੰਬਰ ਮਹੀਨੇ 'ਚ ਦੋ ਤਿੰਨ ਤਰੀਕ ਨੂੰ ਅਪੋਇੰਟਮੈਂਟਾਂ ਖੁੱਲ੍ਹੀਆਂ ਸੀ, ਆਪਣੇ ਮਾਰਚ ਦੀ ਪੰਦਰਾਂ ਵੀਹ ਤਰੀਕ ਤੱਕ ਬੁੱਕ ਹੋ ਗਈਆਂ ਸੀ, ਵੀਹ ਕੁ ਮਾਰਚ ਤੱਕ। ਉਸ ਤੋਂ ਬਾਅਦ ਜਿਹੜੇ ਦਸ ਪੰਦਰਾਂ ਦਿਨ ਉੱਤੇ ਲੰਘ ਗਏ, ਫਜ਼ੂਲ ਦੇ ਹੀ ਲੰਘ ਗਏ। ਅਤੇ ਦੇਖੋ ਐਤਕੀ ਮੇਰੇ ਹਿਸਾਬ ਨਾਲ ਜਿਹੜਾ ਸਾਰਾ ਅਪ੍ਰੈਲ ਮਹੀਨੇ ਦਾ ਸ਼ਾਇਦ ਲੰਘ ਜੂਗਾ, ਸ਼ਾਇਦ ਅਗਲੇ ਮਹੀਨੇ 'ਚ ਹੀ ਜਾ ਕੇ ਅਪੋਇੰਟਮੈਂਟਾਂ ਸ਼ਾਇਦ ਤੁਹਾਨੂੰ ਮਿਲਣਗੀਆਂ, ਕੀ ਪਤਾ ਵੀਹ ਤਰੀਕ ਤੋਂ ਬਾਅਦ ਵੀ ਮਿਲ ਸਕਦੀ ਨੇ, ਕੋਈ ਪੱਕਾ ਪਤਾ ਹੈ ਨਹੀਂ ਗਾ, ਠੀਕ ਆ। ਇਹ ਗੱਲ ਦਾ ਧਿਆਨ ਰੱਖਿਓ। ਅਤੇ ਦੂਜੇ ਨੰਬਰ 'ਤੇ ਗੱਲ ਆ ਜਾਂਦੀ ਆ ਵੀ ਜਿਹੜੇ ਸਰਕਸ ਵਾਲੀਆਂ ਅਪੋਇੰਟਮੈਂਟਾਂ ਨੇ ਨਾਲ ਹੀ ਖੁੱਲ੍ਹਣਗੀਆਂ, ਠੀਕ ਆ। ਸਾਰੇ ਭੈਣ ਭਰਾ ਆਪਦਾ ਧਿਆਨ ਰੱਖਿਓ, ਬੰਦਿਆਂ ਨੂੰ ਦੇ ਕੇ ਰੱਖੋ। ਅਤੇ ਜਿਨ੍ਹਾਂ ਦੇ ਆਪਣੇ ਸਰਕਸ ਵਾਲੇ ਜਾਂ nulla osta expire ਹੋਣ ਵਾਲਾ ਕੁਝ ਕੁ ਦਿਨ ਰਹਿੰਦੇ ਨੇ, ਵੀ ਉਹ ਕੀ ਕਰਨਗੇ, ਉਹ ਵੀ ਬਹੁਤ ਵੀਰ ਭਾਈ ਪੁੱਛਦੇ ਨੇ। ਉਹ ਆਪਦਾ ਐਕਸਟੈਂਡ ਕਰਾ ਸਕਦੇ ਹੋ, ਕਿਉਂਕਿ ਇਹ ਬਿਨਾਂ ਕੋਟੇ ਤੋਂ ਹੀ ਹੁੰਦੇ ਨੇ, ਸਿੱਧਾ ਤੁਸੀਂ ਪੇਪਰ ਭਰ ਸਕਦੇ ਹੋ, ਸਾਰਾ ਸਾਲ ਪੇਪਰ ਖੁੱਲ੍ਹੇ ਰਹਿੰਦੇ ਹੀ ਹੁੰਦੇ ਨੇ, ਠੀਕ ਆ। ਜਿਨ੍ਹਾਂ ਦੇ ਐਕਸਪਾਇਰੀ ਡੇਟ ਕੋਲੇ ਆਉਣ ਵਾਲੀ, ਉਹ ਆਪਦਾ ਐਕਸਟੈਂਡ ਕਰਾ ਲੈਣ, ਸਾਰਿਆਂ ਨਾਲੋਂ ਵਧੀਆ, ਠੀਕ ਆ। ਬਾਕੀ ਪੇਪਰ ਨਿਕਲੇ ਨੇ, ਬਹੁਤ ਵਧੀਆ ਖੁਸ਼ਖਬਰੀ ਹੈਗੀ। ਆਪਦੇ ਬੰਦਿਆਂ ਨਾਲ ਗੱਲਬਾਤ ਕਰੋ ਜਿਹੜੇ ਏਜੰਟਾਂ ਤੋਂ ਤੁਸੀਂ ਪੇਪਰ ਭਰਾਏ ਨੇ, ਵੀ ਸਾਡਾ ਕਿੱਥੇ ਕੁ ਤੱਕ ਕੰਮ ਪਹੁੰਚਿਆ, ਕੀ ਸੀਨ ਆ, ਅਤੇ ਉਹ ਤੁਹਾਨੂੰ ਦੱਸੂਗਾ ਵੀ ਤੁਹਾਡੇ ਪੇਪਰ ਨਿਕਲਿਆ ਜਾਂ ਕੀ ਸੀਨ ਆ, ਠੀਕ ਆ। ਬਾਕੀ ਦੂਜੀ ਵਾਰ ਪੇਪਰ ਨਿਕਲ ਚੁੱਕੇ ਨੇ, ਮਤਲਬ ਵੀ ਪੰਜ ਤੋਂ ਲੈ ਕੇ ਦਸ ਤਰੀਕ ਤੱਕ ਪੇਪਰ ਬਹੁਤ ਨਿਕਲੇ ਸੀ, ਮਾਰਚ ਦੀ ਤੱਕ, ਮਾਰਚ ਦੀ ਪੰਜ ਤੋਂ ਲੈ ਕੇ ਦਸ ਤਰੀਕ ਬਹੁਤ nulla osta ਨਿਕਲੇ ਨੇ। ਹੁਣ ਆਹ ਛੇ ਤਰੀਕ ਤੋਂ ਲੈ ਕੇ ਦੇਖਦੇ ਹਾਂ ਵੀ ਕਿੰਨੀ ਕੁ ਤਰੀਕ ਤੱਕ ਹੋਰ ਪੇਪਰ ਨਿਕਲਦੇ ਨੇ। ਹਜੇ ਪੇਪਰ ਨਿਕਲਣਗੇ, ਇਹ ਨਾ ਸਮਝੋ ਵੀ ਸਾਰਾ ਕੋਟਾ ਵੀ ਨਿਕਲ ਗਿਆ, ਅਤੇ ਹਜੇ ਬਹੁਤ ਪੇਪਰ ਨਿਕਲਦੇ ਨੇ। ਹਜੇ ਦੋ ਤਿੰਨ ਸਟੈਪਾਂ 'ਚ ਪੇਪਰ ਨਿਕਲਿਆ, ਦੂਜਾ ਸਟੈਪ ਚੱਲ ਰਿਹਾ, ਠੀਕ ਆ। ਹਜੇ ਦੂਜਾ ਤੀਜਾ ਸਟੈਪ ਆਊਗਾ। ਇੱਥੇ ਟਾਈਮਿੰਗ ਜ਼ਿਆਦਾ ਜ਼ਰੂਰੀ ਨਹੀਂ ਹੈਗੀ ਬਈ ਤੁਸੀਂ ਸੋਚੋ ਵੀ ਸਾਡੇ ਨੌ ਵੱਜ ਕੇ ਤੀਹ ਸਕਿੰਟ ਜਾਂ ਇੱਕ ਮਿੰਟ ਦੇ ਪੇਪਰ ਭਰੇ ਹੋਏ ਨੇ, ਨਿਕਲੇ ਆਉਣਗੇ ਸਾਡੇ ਬਈ ਪੱਕੇ ਹੀ ਨੇ, ਸ਼ੋਰ ਨੇ। ਇੱਥੇ ਆ ਜਿਹੜੇ ਕੱਲ੍ਹ ਨਿਕਲੇ ਨੇ ਪੇਪਰ ਛੇ ਅਪ੍ਰੈਲ ਨੂੰ, ਇੱਥੇ ਨੌ ਵੱਜ ਕੇ ਅੱਠ ਮਿੰਟ, ਨੌ ਮਿੰਟ, ਚਾਰ ਮਿੰਟ ਇਹਦੇ ਅੱਗ ਲਗਭਗ ਕੋਲੇ ਜਿਹੇ ਪੇਪਰ ਨਿਕਲੇ ਹੋਏ ਨੇ। ਕੋਈ ਟਾਈਮਿੰਗ ਜ਼ਰੂਰੀ ਨਹੀਂ ਹੈਗਾ, ਠੀਕ ਆ। ਤੇ ਇੱਕ ਭਾਈ ਨੇ ਆਪਣੇ ਨੌ ਵੱਜ ਕੇ ਇੱਕ ਮਿੰਟ ਤੋਂ ਲੈ ਕੇ ਸੱਤ ਅੱਠ ਮਿੰਟਾਂ ਤੱਕ ਪੇਪਰ ਭਰੇ ਹੋਏ ਨੇ, ਪਰ ਉਹਦੇ ਜਿਹੜੇ ਨੌ ਵੱਜ ਕੇ ਦੋ ਤਿੰਨ ਮਿੰਟਾਂ ਦੇ ਪੇਪਰ ਨਿਕਲਿਆ ਨਹੀਂ ਹੈਗਾ। ਨੌ ਵੱਜ ਕੇ ਤਿੰਨ ਮਿੰਟਾਂ ਤੋਂ ਬਾਅਦ ਜਿੰਨੇ ਵੀ ਪੇਪਰ ਭਰੇ ਹੋਏ ਸਾਰੇ ਪੇਪਰ ਨਿਕਲੇ, ਠੀਕ ਆ। ਇੱਕੋ ਹੀ ਮਾਲਕ ਨੇ ਭਰੇ ਹੋਏ ਸੀ। ਤੇ ਕੋਈ ਟਾਈਮਿੰਗ ਜ਼ਰੂਰੀ ਨਹੀਂ ਹੈਗੀ, ਮੇਨ ਗੱਲ ਤੁਹਾਡਾ ਕਿਸਮਤ ਆ। ਜੇ ਤੁਹਾਡੀ ਕਿਸਮਤ 'ਚ ਹੋਇਆ ਤੁਸੀਂ ਜ਼ਰੂਰ ਜਾਵੋਗੇ। ਆਪਦੇ ਬੰਦੇ ਨਾਲ ਗੱਲਬਾਤ ਕਰਦੇ ਰਹੋ, ਠੀਕ ਆ। ਤੇ ਜਿਹੜੇ ਭੈਣ ਭਰਾਵਾਂ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ ਤਾਂ ਜ਼ਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਆਹ ਮਹੀਨੇ ਦੀ ਤੀਹ ਤਰੀਕ ਨੂੰ ਇੱਕ ਖੁਸ਼ਖਬਰੀ ਆਉਣ ਵਾਲੀ ਆ। ਆਪਾਂ ਆਹ ਮਹੀਨੇ ਦੀ ਤੀਹ ਅਪ੍ਰੈਲ ਨੂੰ ਇੱਕ ਵੀਡੀਓ ਪਾਉਣੀ ਆ, ਜਿੱਥੇ ਆਪਾਂ italy ਦੀ ਏਅਰ ਟਿਕਟ ਗਿਫਟ ਕਰਨੀ ਆ, ਭਾਵੇਂ italy ਤੋਂ ਇੰਡੀਆ ਹੋਵੇ, ਭਾਵੇਂ ਇੰਡੀਆ ਤੋਂ italy ਹੋਵੇ, ਇੱਕ ਟਿਕਟ ਗਿਫਟ ਕਰਨੀ ਆ। ਉਹ ਦੇਖਦੇ ਆ ਵੀ ਕਿਹਦੀ ਕਿਸਮਤ 'ਚ ਜਾਂਦੀ ਆ। ਆਪਣੇ ਚੈਨਲ ਜ਼ਰੂਰ ਫੋਲੋ ਕਰ ਲਿਓ, ਫ੍ਰੀ ਟਿਕਟ ਮਿਲੂਗੀ। ਤੁਹਾਡੇ ਕੋਲ ਵੀਜ਼ਾ ਹੋਣਾ ਚਾਹੀਦਾ, ਭਾਵੇਂ italy ਦੇ ਵੈਲਿਡ ਡਾਕੂਮੈਂਟ ਪਰਮੇਸ਼ਰ ਦੀ ਸੰਜੋਗ ਹੋਣੀ ਚਾਹੀਦੀ ਹੈ, ਠੀਕ ਆ। ਉਹ ਭੈਣ ਭਰਾਵਾਂ ਨੂੰ ਮਿਲੂਗੀ, ਹੋਰ ਕਿਸੇ ਨੂੰ ਨਹੀਂ ਹੈਗਾ। ਜਿਹਦੇ ਕੋਲ ਵੀਜ਼ਾ ਹੀ ਨਹੀਂ ਹੋਇਆ ਉਹ ਉਹਨੇ ਟਿਕਟ ਕੀ ਕਰਨੀ ਆ? ਇਹ ਟਿਕਟ ਉਹਨੂੰ ਮਿਲਣੀ ਆ ਜਾਂ ਜਿਹਨੇ ਪਹਿਲੀ ਵਾਰ italy 'ਚ ਜਾਣਾ, ਭਾਵੇਂ ਜੇ ਭਾਵੇਂ ਉੱਥੇ ਬੰਦਾ ਕੋਈ ਰਹਿੰਦਾ ਹੋਵੇ, ਠੀਕ ਹੈ। ਇਹ ਤੁਹਾਡੇ ਆਪੋ ਆਪਣੇ ਕਰਮ ਨੇ, ਜਿਹਦੀ ਕਿਸਮਤ 'ਚ ਆਊ ਉਹ ਬਾਬਾ ਨਾਨਕ ਮਿਹਰ ਰੱਖੇ, ਠੀਕ ਆ। ਚੰਗਾ ਜੱਟੋ, ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣੇ ਚੈਨਲ ਜਰੂਰ ਸਬਸਕ੍ਰਾਈਬ ਕਰਿਓ।